ਮਾਤਾ ਕੀ, ਭਾਰਤ ਮਾਤਾ ਕੀ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ, ਨਰਿੰਦਰ ਭਾਈ ਮੋਦੀ, ਅਸ਼ਵਨੀ ਸ਼ਰਮਾ ਜੀ, ਅਸ਼ਵਨੀ ਸ਼ਰਮਾ ਜੀ, ਬਹੁਤ ਧੰਨਵਾਦ।
ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਔਰ ਪਠਾਨਕੋਟ ਤੋਂ ਐਮਐਲਏ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਜੋ ਕਿ ਪੰਜਾਬ ਦੀ ਇੱਕ ਬੁਲੰਦ ਆਵਾਜ਼ ਦੇ ਨਾਮ ਤੇ ਜਾਣੇ ਜਾਂਦੇ ਹਨ, ਜੋ ਕਿ ਪੰਜਾਬ ਦੇ ਕੋਈ ਵੀ ਮਸਲਾ ਹੋਵੇ, ਕੋਈ ਵੀ ਔਕੜ ਹੋਵੇ, ਕੇਂਦਰ ਦੇ ਵਿੱਚ ਜਾ ਕੇ ਬੜੇ ਸੁਚੱਜੇ ਢੰਗ ਨਾਲ ਪ੍ਰਧਾਨ ਮੰਤਰੀ ਜੀ ਨਾਲ ਔਰ ਕੇਂਦਰੀ ਲੀਡਰਸ਼ਿਪ ਨਾਲ ਚੁੱਕਦੇ ਹਨ। ਔਰ ਉਹਨਾਂ ਦੇ ਨਾਲ ਹੀ ਸਾਡੇ ਪੰਜਾਬ ਸੂਬੇ ਦੇ ਜਨਰਲ ਸਕੱਤਰ ਸ਼੍ਰੀਮਾਨ ਰਕੇਸ਼ ਰਠੌਰ ਜੀ, ਜੋ ਕਿ ਜਲੰਧਰ ਦੇ ਰਹਿਣ ਵਾਲੇ ਹਨ, ਉਹਨਾਂ ਦੇ ਨਾਲ ਸ਼੍ਰੀ ਗੇਜਾ ਰਾਮ ਜੀ, ਜੋ ਕਿ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਚੁਣਾਵ ਲੜੇ ਸੀ, ਔਰ ਸ਼੍ਰੀ ਹੋਬੀ ਧਾਲੀਵਾਲ ਜੀ, ਜੋ ਕਿ ਆਪਣੇ ਇਸੇ ਇਲਾਕੇ ਦੇ ਰਹਿਣ ਵਾਲੇ ਹਨ ਔਰ ਪੰਜਾਬੀ ਉੱਘੇ ਕਲਾਕਾਰ ਹਨ। ਔਰ ਉਸ ਦੇ ਨਾਲ ਹੀ ਸਾਡੇ ਜ਼ਿਲ੍ਹੇ ਦੇ ਪ੍ਰਭਾਰੀ ਭਾਨੂ ਪ੍ਰਤਾਪ ਜੀ ਔਰ ਮੰਚ ਤੇ ਵਿਰਾਜਮਾਨ ਸਾਡੇ ਸਾਰੇ ਹੀ ਮੰਡਲ ਪ੍ਰਧਾਨ, ਮੋਰਚਿਆਂ ਦੇ ਪ੍ਰਧਾਨ, ਉਪ ਪ੍ਰਧਾਨ ਔਰ ਸਕੱਤਰ, ਜ਼ਿਲ੍ਹੇ ਦੀ ਸਾਰੀ ਟੀਮ ਔਰ ਹੋਰ ਭੈਣ ਭਰਾਵੋ, ਇਸ ਇਲਾਕੇ ਤੋਂ ਆਏ ਹੋਏ ਸੰਗਤਾਂ ਜਿੰਨੀਆਂ ਵੀ ਇੱਥੇ ਆਈਆਂ ਹਨ, ਸਾਰਿਆਂ ਨੂੰ ਇੱਥੇ ਅਸੀਂ ਆਇਆਂ ਤੇ ਜੀ ਆਇਆਂ ਕਹਿੰਦੇ ਹਾਂ। ਮਿੱਤਰੋ, ਅੱਜ ਜੋ ਤੁਹਾਨੂੰ ਇੱਥੇ ਬੁਲਾਇਆ ਗਿਆ ਹੈ।
ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ, ਆਵਾਜ਼ ਨਹੀਂ ਆ ਰਹੀ ਭਾਈ। ਭਾਰਤੀ ਜਨਤਾ ਪਾਰਟੀ। ਧੰਨਵਾਦ। ਮੰਚ ਤੇ ਬੈਠੇ ਪੰਜਾਬ ਦੀ ਸ਼ਾਨ, ਪੰਜਾਬ ਦਾ ਮਾਣ, ਸਾਡੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਅਤੇ ਪੰਜਾਬ ਦੇ ਜਨਰਲ ਸਕੱਤਰ ਰਠੌਰ ਸਾਹਿਬ, ਭਾਨੂ ਪ੍ਰਸਾਦ ਜੀ, ਓਪੀ ਧਾਲੀਵਾਲ ਜੀ ਅਤੇ ਅਮਰਗੜ੍ਹ ਤੋਂ ਜਿਹੜੇ ਪ੍ਰਤੀਨਿਧੀ ਕਰ ਰਹੇ ਹਨ ਹੀਰਾ ਸਿੰਘ ਜੀ। ਦੱਸਣਾ ਜ਼ਰੂਰ ਹੈ, ਇਹ ਸਾਡੇ ਜਿਹੜੇ ਸਾਬਕਾ ਗ੍ਰਹਿ ਮੰਤਰੀ ਉਹਨੂੰ ਕਹਿ ਰਿਹਾ ਪੱਠੇ ਉਹ ਗੋਹਾ ਕੂੜਾ ਕਰਨੇ ਵਾਲਾ, ਉਹ ਰੰਗ ਦਾ ਕਾਲਾ। ਉਹ ਭਾਈ ਮੇਰੇ ਵੀਰੋ, ਜਿਹੜੇ ਵਾਲਮੀਕੀ ਹੁੰਦੇ ਨਾ, ਮਜ਼੍ਹਬੀ ਸਿੱਖ, ਉਹ ਰੰਗ ਦੇ ਕਾਲੇ ਹੁੰਦੇ ਆ ਤੇ ਦਿਲ ਦੇ ਸਾਫ਼ ਹੁੰਦੇ ਆ। ਉਹ ਭਾਰਤ ਸਰਕਾਰ ਦੇ ਗ੍ਰਹਿ ਮੰਤਰੀ ਨੂੰ ਉਹ ਇਸ ਤਰ੍ਹਾਂ ਦੇ ਸ਼ਬਦ ਬੋਲ ਰਿਹਾ ਜਿਹੜਾ ਕਿ ਨਿੰਦਣਯੋਗ।
ਭਾਰਤੀ ਜਨਤਾ ਪਾਰਟੀ ਔਰ ਮੇਰਾ ਖੂਬਸੂਰਤ ਦੇਸ਼ ਪੰਜਾਬ ਦੀ ਰਹਿਨੁਮਾਈ ਕਰਨ ਵਾਲੇ ਉਸ ਪਾਰਟੀ ਵੱਲੋਂ ਬਹੁਤ ਜ਼ਿਆਦਾ ਸਤਿਕਾਰ ਦੇ ਪਾਤਰ ਅਸ਼ਵਨੀ ਸ਼ਰਮਾ ਜੀ, ਰਠੌਰ ਸਾਹਿਬ, ਮੈਂ ਦੋਵਾਂ ਭਰਾਵਾਂ ਨੂੰ ਬਹੁਤ ਨਿਮਰਤਾ ਦੇ ਨਾਲ ਜੀ ਆਇਆਂ ਆਖਦਾ। ਮੇਰੇ ਨਗਰ, ਮੇਰੇ ਖੇੜੇ, ਮੇਰੇ ਦੇਸ਼, ਮੇਰੀ ਮਿੱਟੀ ਨੂੰ ਸਜਦਾ ਕਰਨ ਵਾਸਤੇ ਆਏ ਨੇ, ਤੁਹਾਡੇ ਨਾਲ ਗੱਲਾਂ ਕਰਨ ਆਏ ਨੇ। ਸਨਮਾਨਿਤ ਮੰਚ ਤੇ ਆਏ ਹੋਏ ਮੇਰੇ ਇਲਾਕੇ ਦੇ ਭੈਣੋ, ਵੀਰੋ, ਛੋਟਿਓ, ਵੱਡਿਓ, ਬਹੁਤ ਸਤਿਕਾਰ ਦੇ ਨਾਲ, ਬਹੁਤ ਅਦਬ ਦੇ ਨਾਲ ਤੁਹਾਨੂੰ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਮਨਰੇਗਾ ਬਾਰੇ ਨਹੀਂ ਬੋਲੂੰਗਾ, ਮੇਰੇ ਕੋਲ ਗੱਲਾਂ ਹੀ ਨਹੀਂ ਗਿਆ, ਪਰ ਮੈਨੂੰ ਮਾਣ ਹੈ ਕਿ ਮੇਰੇ ਹਲਕੇ ਦਾ ਪਾਣੀ, ਇਸ ਇਲਾਕੇ ਦੀ ਮਿੱਟੀ ਇੰਨੀ ਜ਼ਰਖੇਜ਼ ਹੈ, ਪਾਣੀ ਇੰਨਾ ਖੂਬਸੂਰਤ ਮਿੱਠਾ ਹੈ ਕਿ ਮੇਰੇ ਇਲਾਕੇ ਦੇ ਲੋਕਾਂ ਨੂੰ ਹੁਣ ਇਸ ਮੰਚ ਤੋਂ ਦੱਸਣ ਦੀ ਕੋਈ ਜ਼ਰੂਰਤ ਨਹੀਂ ਹੈ, ਉਹ ਜਾਣਦੇ ਨੇ। ਮੇਰਾ ਇਹ ਵਿਸ਼ਵਾਸ ਹੈ ਔਰ ਅਟੁੱਟ ਵਿਸ਼ਵਾਸ ਹੈ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਸਹਿਮਤ ਹੋ, ਉਹਨਾਂ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਹੋ, ਤੁਸੀਂ ਤਾਂ ਆਏ ਹੋ। ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈ, ਸੱਦਾ ਦਿੱਤਾ ਹੈ, ਇਕੱਠ ਹੋਇਆ, ਤੁਹਾਨੂੰ ਜੀ ਆਇਆਂ ਜਿੱਥੇ ਕਹਿਣਾ ਮੈਂ ਉੱਥੇ ਇਹੀ ਕਹੂੰਗਾ ਕਿ ਸਿਰਫ ਵਿਚਾਰਨ ਦੀ ਗੱਲ ਹੈ। ਅਸੀਂ ਆਪਾ ਛੱਡ ਰਹੇ ਹਾਂ ਕਿਤੇ ਨਾ ਕਿਤੇ, ਸਾਡੇ 'ਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੇ ਪਤਾ ਨਹੀਂ ਕਦੋਂ ਇੱਕ ਨਫ਼ਰਤ ਦਾ ਬੀਜ ਬੀਜਤਾ ਤੇ ਉਹ ਹਰਾ ਵੀ ਹੋ ਗਿਆ। ਮੈਨੂੰ ਆਪਣੀ ਜ਼ਿੰਦਗੀ ਦੀ ਲਾਲ ਕਿਤਾਬ ਜਦੋਂ ਵੀ ਮੈਂ ਖੋਲਦਾ ਤਾਂ ਸਫ਼ਿਆਂ ਨੂੰ ਦੇਖਦਾ ਤਾਂ ਉਹਨਾਂ ਲੰਘੇ ਹੋਏ ਸਮਿਆਂ ਦੇ ਸਫ਼ਿਆਂ ਦੇ ਉੱਤੇ ਇੱਕ ਮਾਣ ਵਾਲੀ ਗੱਲ ਸੀ ਕਿ ਜਿਹਦੇ ਮਰਜ਼ੀ ਘਰ 'ਚ ਜਾ ਕੇ ਬੇਬੇ ਦੇ, ਵੱਡੀ ਭੈਣ ਦੇ ਪੈਰੀਂ ਹੱਥ ਲਾ ਕੇ ਚੌਂਕੜ ਮਾਰ ਕੇ ਬੈਠ ਜਾਓ, ਲੱਖਾਂ ਹੀ ਆਸ਼ੀਰਵਾਦ ਮਿਲਦੇ ਸੀ ਤੇ ਢਿੱਡ ਭਰਵੀਂ ਰੋਟੀ ਉਹ ਵੀ ਤਾਜ਼ੀ। ਤੇ ਹੁਣ ਚਾਹੇ ਸਕੀ ਮਾਂ ਦੇ ਕੋਲੇ ਪੰਦਰਾਂ ਵੀਹਾਂ ਦਿਨਾਂ ਬਾਅਦ ਚਲੇ ਜਾਓ, ਉਹ ਵੀ ਤੁਹਾਡੇ ਪੈਰਾਂ ਦੀ ਮਿੱਟੀ ਚੱਕਦੀ ਫਿਰਦੀ ਹੈ, ਕਿਤੇ ਚੰਦਰਾ ਟੂਣਾ ਤਾਂ ਨਹੀਂ ਕਰਨ ਆਇਆ।
ਕਿ ਵੰਡਿਆ ਭਾਰਤ ਗਿਆ ਸੀ, ਵੱਢਿਆ ਪੰਜਾਬ ਗਿਆ ਸੀ, ਤੇ ਅਸੀਂ ਉਹੀ ਪੰਜਾਬੀ ਆ। ਚਾਹੇ ਉਧਰਲੇ ਮਰੇ ਸੀ, ਚਾਹੇ ਇੱਧਰਲੇ ਮਰੇ ਸੀ, ਚਾਹੇ ਇੱਥੋਂ ਉਧਰ ਨੂੰ ਜਾਣ ਵਾਲੇ ਵੱਢੇ ਗਏ ਸੀ, ਚਾਹੇ ਉਧਰੋਂ ਇੱਧਰ ਆਉਣ ਵਾਲੇ ਵੱਢੇ ਗਏ ਸੀ, ਪਰ ਸੀ ਪੰਜਾਬੀ। ਪੰਜਾਬੀ ਮਾਂ ਬੋਲੀ ਦਾ ਗਲ ਵੱਢਿਆ ਗਿਆ ਸੀ। ਸਾਡੀ ਦਿੱਖ, ਮੁੱਛ, ਸੋਚ, ਜ਼ੁਬਾਨ, ਸਵਾਦ, ਰੋਟੀ, ਪਾਣੀ ਸਭ ਉਧਰ ਰਹਿ ਗਏ ਸੀ। ਗੁੱਸਾ, ਜੁੱਸਾ, ਦਿੱਖ, ਪਰ ਪੰਜਾਬੀ ਮਾਂ ਬੋਲੀ ਨੇ ਸਾਨੂੰ ਅੱਜ ਤੱਕ ਸਾਂਭ ਕੇ ਰੱਖਿਆ। ਇੱਕੋ ਹੀ ਗੱਲ ਕਹੂੰਗਾ ਕਿ ਮੁਲਕ ਦੀ ਵੰਡ ਵੇਲੇ ਜਿਹਨੂੰ ਗਲੋਂ ਵੱਢਿਆ ਸੀ, ਮੁਲਕ ਦੀ ਵੰਡ ਵੇਲੇ ਜਿਹਨੂੰ ਗਲੋਂ ਵੱਢਿਆ ਸੀ, ਸੂਬਿਆਂ ਦੀ ਵੰਡ ਵੇਲੇ ਜਿਹਨੂੰ ਘਰੋਂ ਕੱਢਿਆ ਸੀ, ਜ਼ਖਮੀ ਉਹ ਮਾਂ ਨੇ, ਮੇਰੀ ਪੰਜਾਬੀ ਬੋਲੀ ਨੇ, ਜ਼ਖਮੀ ਉਹ ਮਾਂ ਨੇ ਸੁਨੇਹਾ ਇੱਕ ਘੱਲਿਆ, ਸਾਂਭ ਲਓ ਪੰਜਾਬ ਨਹੀਂ ਤਾਂ ਤੁਹਾਡੇ ਹੱਥੋਂ ਚੱਲਿਆ, ਸਾਂਭ ਲਓ ਪੰਜਾਬ ਨਹੀਂ ਤਾਂ ਤੁਹਾਡੇ ਹੱਥੋਂ ਚੱਲਿਆ। ਦੋ ਹਜ਼ਾਰ।
ਨਰਿੰਦਰ ਮੋਦੀ, ਪਹਿਲੀ ਗੱਲ ਤਾਂ ਮਿੱਤਰੋ ਸੁਣ ਲਓ, ਮਨਰੇਗਾ ਖਤਮ ਨਹੀਂ ਹੋਇਆ, ਉਹਦਾ ਨਾਮ ਬਦਲਿਆ ਹੈ। ਕਿਉਂ ਬਦਲਿਆ ਔਰ ਉਸ ਸਕੀਮ 'ਚ ਪਰਿਵਰਤਨ ਕਿਉਂ ਕਰਨਾ ਪਿਆ? ਜਿਹੜੇ ਤੁਹਾਡੇ ਚੋਂ ਮਨਰੇਗਾ ਦਾ ਕੰਮ ਕਰਦੇ ਨੇ, ਬਾਅਦ ਚ ਮੈਂ ਉਹਨਾਂ ਭੈਣਾਂ ਨਾਲ ਵੀ ਬੈਠਾਂਗਾ। ਜ਼ਰੂਰਤ ਕੀ ਪਈ? ਇਹ ਪੰਜਾਬ ਦੀ ਨਕੰਮੀ, ਭ੍ਰਸ਼ਟਾਚਾਰ 'ਚ ਲਿਪਤ ਸਰਕਾਰ ਹੈ। ਜਿਹੜਾ ਪੈਸਾ ਮਜ਼ਦੂਰ ਕੋਲ ਜਾਣਾ ਚਾਹੀਦਾ ਸੀ, ਜਿਹੜਾ ਪੈਸਾ ਦਿਹਾੜੀ ਲਗਾਉਣ ਵਾਲੇ ਦੀ ਘਰ ਜਾਣਾ ਚਾਹੀਦਾ ਸੀ, ਉਹ ਪੈਸਾ ਇਹਨਾਂ ਦੇ ਗੁਰਗਿਆਂ ਦੇ ਘਰ ਜਾ ਰਿਹਾ ਸੀ। ਮਨਰੇਗਾ ਦੀ ਆੜ ਦੇ ਅੰਦਰ ਭ੍ਰਸ਼ਟਾਚਾਰ ਹੋ ਰਿਹਾ ਸੀ। ਔਰ ਇਹ ਜਿਹੜੀ ਸਰਕਾਰ ਮਗਰਮੱਛ ਦੇ ਆਂਸੂ ਰੋਂਦੀ ਹੈ ਔਰ ਸਮਾਜ ਨੂੰ ਵੰਡਣ ਵੰਡਣ ਦਾ ਕੰਮ ਕਰਦੀ ਹੈ। ਮਜ਼ਦੂਰ ਮਜ਼ਦੂਰ ਹੁੰਦਾ ਹੈ, ਗਰੀਬ ਗਰੀਬ ਹੁੰਦਾ ਹੈ, ਉਹਦੀ ਕੋਈ ਜਾਤੀ ਨਹੀਂ ਹੁੰਦੀ। ਲੇਕਿਨ ਦਲਿਤ, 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 ਪਰ ਤੁਸੀਂ ਕਹਿੰਦੇ ਦਲਿਤ ਹਿਤੈਸ਼ੀ ਹੋ। ਮੋਦੀ ਸਾਹਿਬ ਕੀ ਕਹਿ ਰਹੇ ਨੇ? ਜੀ ਰਾਮ ਦੇ ਤਹਿਤ ਉਹ ਕਹਿ ਰਹੇ ਨੇ ਕਿ ਸੌ ਦਿਨ ਦੀ ਜਗ੍ਹਾ ਦਿਹਾੜੀ ਇੱਕ ਸੌ ਪੱਚੀ ਦਿਨ ਲੱਗੇਗੀ।
ਗਲਤ ਕਰ ਰਹੇ ਨੇ। ਉਹਨੂੰ ਪੰਦਰਾਂ ਦਿਨ ਕੰਮ ਨਹੀਂ ਦਿੱਤਾ ਤੇ ਉਹਨੂੰ ਬੇਰੁਜ਼ਗਾਰੀ ਭੱਤਾ ਜਿਹੜਾ ਉਹ ਦੇਣਾ ਪਏਗਾ। ਬਚ ਨਹੀਂ ਸਕਦੇ ਜੇ ਪੰਦਰਾਂ ਬੇਰੁਜ਼ਗਾਰੀ ਭੱਤਾ ਦੇਣਾ ਪਏਗਾ। ਔਰ ਜਿਸ ਮਜ਼ਦੂਰ ਦੀ ਦਿਹਾੜੀਆਂ ਲੱਗੀਆਂ ਉਹਦੀ ਪੇਮੈਂਟ ਸੱਤ ਦਿਨਾਂ 'ਚ ਕਰਨੀ ਪਏਗੀ। ਜੇ ਸੱਤ ਦਿਨਾਂ 'ਚ ਪੇਮੈਂਟ ਨਹੀਂ ਕੀਤੀ ਤੇ ਉਹਦੇ ਦਿਹਾੜੀ ਤੇ ਵਿਆਜ ਵੀ ਦੇਣਾ ਪਏਗਾ। ਇਹਦੇ 'ਚ ਕੀ ਗੜਬੜ ਹੈ? ਦੂਜੀ ਗੱਲ, ਇਹ ਜਿਹੜੇ ਮਨਰੇਗਾ ਨਾਲ ਜੁੜੇ ਹੋਏ ਨੇ, ਇਹ ਜਿਹੜੇ ਐਮਐਲਏ, ਮੰਤਰੀ, ਇਹਨਾਂ ਦੇ ਲੋਕਾਂ ਦੇ ਕਾਰਡ ਬਣੇ ਨੇ। ਤੁਹਾਨੂੰ ਪਤਾ ਪੰਜਾਬ ਦੇ ਅੰਦਰ ਕਿੱਡਾ ਵੱਡਾ ਭ੍ਰਸ਼ਟਾਚਾਰ ਹੈ? ਦਸ ਹਜ਼ਾਰ ਤੋਂ ਉੱਪਰ ਕੇਸ ਭ੍ਰਸ਼ਟਾਚਾਰ ਦੇ ਪੰਜਾਬ ਦੇ ਅੰਦਰ ਹੋਏ ਨੇ। ਇਹ ਜਿਹੜਾ ਐਡਾ ਵੱਡਾ ਭ੍ਰਸ਼ਟਾਚਾਰ ਹੈ, ਕਿਆ ਰੁਕਣਾ ਨਹੀਂ ਚਾਹੀਦਾ? ਪਰ ਤੂੰ ਦਲਿਤਾਂ ਦਾ, ਮਜ਼ਦੂਰਾਂ ਦਾ ਹਿਤੈਸ਼ੀ ਕਦੋਂ ਦਾ? ਸੌ ਦਿਨ ਕੰਮ ਦੇਣਾ ਸੀ, ਪਿਛਲੇ ਸਾਲ ਛੱਤੀ ਦਿਹਾੜੀਆਂ ਲੱਗੀਆਂ ਔਰ ਇਸ ਸਾਲ ਦਸੰਬਰ ਤੱਕ ਸਿਰਫ ਛੱਬੀ ਦਿਹਾੜੀਆਂ, ਔਰ ਉਹ ਵੀ ਕਿਹਨਾਂ ਦੀਆਂ? ਜਿਹੜੇ ਇਹਨਾਂ ਦੇ ਚਹੇਤੇ ਨੇ। ਔਰ ਮਜ਼ੇ ਦੀ ਗੱਲ ਤਾਂ ਹੋਰ ਹੈ, ਕਾਰਡ ਕਿਸੇ ਦੇ ਨਾਂ ਤੇ, ਦਿਹਾੜੀ ਕੋਈ ਲਾ ਰਿਹਾ, ਖੂਨ ਪਸੀਨਾ ਉਹਦਾ ਲੱਗ ਰਿਹਾ, ਔਰ ਦਿਹਾੜੀ ਲਾਉਣ ਤੋਂ ਬਾਅਦ ਪੈਸਾ ਉਹਦੇ ਨਾਂ ਤੇ ਆ ਰਿਹਾ ਜਿਹਦੇ ਨਾਂ ਤੇ ਕਾਰਡ ਹੈ। ਫਿਰ ਉਹ ਹੱਥ ਉਹਦੇ ਅੱਗੇ ਅੱਡ ਰਿਹਾ ਕਿ ਮੇਰੀ ਦਿਹਾੜੀ ਦੇ ਪੈਸੇ ਦੇ ਦੇ, ਉਹ ਕੱਟ ਮਾਰਦਾ, ਫਿਰ ਉਹ ਪੈਸੇ ਦਿੰਦਾ। ਕਿਆ ਇਹ ਬੰਦ ਨਹੀਂ ਹੋਣਾ ਚਾਹੀਦਾ? ਓਏ ਤੁਸੀਂ ਦਲਿਤਾਂ ਦੇ ਹਿਤੈਸ਼ੀ ਕਿੱਥੋਂ ਹੋ? ਦਲਿਤਾਂ ਦਾ ਅਗਰ ਕੋਈ ਹਿਤੈਸ਼ੀ ਹੈ ਤੇ ਮੋਦੀ ਹੈ। ਤੁਸੀਂ ਗਰੀਬਾਂ ਦੇ ਹਿਤੈਸ਼ੀ ਕਦੋਂ? ਪੰਜਾਬ ਦੇ ਅੰਦਰ ਦੋ ਰੁਪਏ ਕਿਲੋ ਦਾਲ ਆਟਾ ਸਕੀਮ ਚਲਦੀ ਸੀ, ਚਲਦੀ ਸੀ, ਮਿਲਦੀ ਹੁੰਦੀ ਸੀ ਨਾ, ਅੱਜ ਉਹ ਮਿਲਦੀ ਹੈ? ਇਹ ਹੈ ਮਾਨ ਦੀ ਸਰਕਾਰ, ਗਰੀਬ ਦਾ ਹੱਕ ਖੋਹਣ ਵਾਲੀ ਸਰਕਾਰ ਹੈ, ਉਹਦੇ ਚੁੱਲ੍ਹੇ ਦੀ ਅੱਗ ਬੁਝਾਉਣ ਵਾਲੀ ਸਰਕਾਰ ਹੈ। ਅਗਰ ਅੱਜ ਭੈਣੋ ਤੁਹਾਡਾ ਚੁੱਲ੍ਹਾ ਚੱਲ ਰਿਹਾ ਤੇ ਇਸ ਕਰਕੇ ਚੱਲ ਰਿਹਾ ਕਿ ਨਰਿੰਦਰ ਭਾਈ ਮੋਦੀ ਅੱਸੀ ਕਰੋੜ ਪਰਿਵਾਰਾਂ ਨੂੰ ਅਨਾਜ ਭੇਜ ਰਿਹਾ ਹੈ।
ਮਲੇਰਕੋਟਲਾ ਦੇ ਹਲਕਾ ਅਮਰਗੜ੍ਹ ਚ ਪਹੁੰਚੇ ਹੋ, ਕੀ ਮੈਸੇਜ?
ਐਸਾ ਕਿ ਪੂਰੇ ਪੰਜਾਬ ਦੇ ਅੰਦਰ ਹਰ ਵਿਧਾਨ ਸਭਾ 'ਚ ਮੇਰਾ ਜਾਣਾ ਹੋ ਰਿਹਾ, ਉਹਦੇ ਪਿੱਛੇ ਕਾਰਨ ਹੈ ਮਨਰੇਗਾ 'ਚ ਦੀ ਆੜ 'ਚ ਜਿਹੜਾ ਭ੍ਰਸ਼ਟਾਚਾਰ ਚੱਲ ਰਿਹਾ ਉਹਦੀ ਸਮਾਪਤੀ ਹੋਏ। ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਨਰਿੰਦਰ ਮੋਦੀ ਜੀ ਨੇ ਮਨਰੇਗਾ ਦਾ ਨਾਂ ਬਦਲ ਕੇ ਜੀ ਰਾਮ ਜੀ ਸਕੀਮ ਕੀਤਾ। ਔਰ ਪਹਿਲੀ ਗੱਲ ਹੈ, ਸਕੀਮ ਸਮਾਪਤ ਨਹੀਂ ਹੋਈ, ਉਹਦੇ ਅੰਦਰ ਜਿਹੜੀਆਂ ਕਮੀਆਂ ਸੀ ਉਹਨੂੰ ਦੂਰ ਕੀਤਾ। ਪਹਿਲਾਂ ਸੌ ਦਿਨ ਦੀ ਦਿਹਾੜੀ ਲੱਗਣੀ ਚਾਹੀਦੀ ਸੀ, ਹੁਣ ਇੱਕ ਸੌ ਪੱਚੀ ਦਿਨ ਦਿਹਾੜੀ ਕੀਤੀ ਹੈ। ਪਹਿਲਾਂ ਐਸਾ ਕੋਈ ਰੂਲ ਨਹੀਂ ਸੀ ਕਿ ਦਿਹਾੜੀ ਦੇ ਪੈਸੇ ਕਦੋਂ ਦੇਣੇ ਆ। ਹੁਣ ਇਹ ਕਰਤਾ ਕਿ ਅਗਰ ਸੱਤ ਦਿਨ ਦੇ ਅੰਦਰ ਅੰਦਰ ਦਿਹਾੜੀ ਲਗਾਉਣ ਵਾਲੇ ਨੂੰ ਉਹਦੀ ਦਿਹਾੜੀ ਨਹੀਂ ਮਿਲਦੀ ਤੇ ਉਹਦੇ ਤੇ ਵਿਆਜ ਦੇਣਾ ਪਏਗਾ। ਅਗਰ ਕੋਈ ਦਿਹਾੜੀਦਾਰ ਮੰਗ ਕੰਮ ਮੰਗਦਾ ਔਰ ਸਰਕਾਰ ਉਹਨੂੰ ਪੰਦਰਾਂ ਦਿਨ ਕੰਮ ਨਹੀਂ ਦਿੰਦੀ ਤੇ ਉਹਨੂੰ ਬੇਰੁਜ਼ਗਾਰੀ ਦਾ ਭੱਤਾ ਦੇਣਾ ਪਏਗਾ। ਲੇਕਿਨ ਆਮ ਆਦਮੀ ਪਾਰਟੀ ਔਰ ਕਾਂਗਰਸ ਜੱਗ ਜ਼ਾਹਿਰ ਹੈ, ਪਾਰਲੀਮੈਂਟ 'ਚ ਜੱਫੀ ਜੱਫੀ ਜੱਫੀ, ਇੱਥੇ ਆ ਕੇ ਨੂਰਾ ਕੁਸ਼ਤੀ ਕਰਦੇ ਨੇ, ਲੋਕਾਂ 'ਚ ਭਰਮ ਤੇ ਝੂਠ ਜਿਹੜਾ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਮੇਰਾ ਮਨਰੇਗਾ ਦੀਆਂ ਭੈਣਾਂ ਨਾਲ, ਮਜ਼ਦੂਰਾਂ ਨਾਲ ਮਿਲਣਾ ਹੋ ਰਿਹਾ, ਜਿੰਨਾ ਸ਼ੋਸ਼ਣ ਉਹਨਾਂ ਦਾ ਇਸ ਸਰਕਾਰ ਨੇ ਕੀਤਾ, ਦਿਹਾੜੀਆਂ ਅੱਠ ਲਵਾਈਆਂ, ਅੱਠਾਂ ਦੇ ਸਾਈਨ,
ਪੈਸੇ ਦੋ ਦੇ।
ਪੈਸੇ ਚਾਰਾਂ ਦੇ, ਦੋਵਾਂ ਦੇ। ਮੋਦੀ ਇਹਨੂੰ ਬੰਦ ਕਰਨਾ ਚਾਹੁੰਦਾ, ਉਹ ਬਾਇਓਮੈਟ੍ਰਿਕ ਕਰਨਾ ਚਾਹੁੰਦਾ, ਉਹ ਇਹ ਚਾਹੁੰਦਾ ਕਿ ਜਿਹਦਾ ਅਧਿਕਾਰ ਆ ਉਹਦੇ ਤੱਕ ਪੁੱਜੇ। ਇਸ ਕਰਕੇ ਜਨ ਜਾਗਰਣ ਦੇ ਤਹਿਤ ਮੇਰਾ ਇੱਥੇ ਆਉਣਾ ਹੋਇਆ।
ਸਭ ਤੋਂ ਜਿਹੜਾ ਅਹਿਮ ਕਾਂਗਰਸ ਆਰੋਪ ਲਾ ਰਹੀ ਹੈ ਬੀਜੇਪੀ ਦੇ ਉੱਪਰ, ਉਹ ਇਹ ਲਾ ਰਹੀ ਹੈ ਵੀ ਜਿਹੜਾ ਪਹਿਲਾਂ ਸਟੇਟ ਗਵਰਨਮੈਂਟਾਂ ਸੀ ਉਹ ਜਿਹੜਾ ਸ਼ੇਅਰ ਸੀਗਾ ਉਹਨਾਂ ਦਾ ਕੁਝ ਪਰਸੈਂਟ ਸੀ, ਪਰ ਹੁਣ ਜਿਹੜੀ ਇਹ ਰੇਸ਼ੋ ਆ ਸੱਠ ਚਾਲੀ ਦੀ ਕਰਤੀ।
ਹਾਂ,
ਪੰਜਾਬ ਜਿਹੜਾ ਪਹਿਲੀ ਕਰਜ਼ੇ 'ਚ ਦੱਬਿਆ ਪਿਆ ਵੀ ਇਹ ਤਾਂ ਚਾਲੀ ਪਰਸੈਂਟ ਦੇ ਹੀ ਨਹੀਂ ਸਕਦੇ।
ਕਾਰਨ ਦਸ ਪੈਸੇ ਦਿੰਦੇ ਸੀ, ਹੁਣ ਤੀਹ ਪੈਸੇ ਵਧਾਏ ਆ। ਪਹਿਲਾਂ ਦਸ ਪੈਸੇ ਦਿੰਦੇ ਸੀ, ਹੁਣ ਤੀਹ ਪੈਸੇ ਵਧਾਏ ਆ। ਉਹਦੇ ਨਾਲ ਸ਼ਾਇਦ ਰਿਸਪੌਂਸੀਬਲ ਹੋ ਜਾਣ। ਮੈਂ ਕਿਹੜੇ ਕਰਜ਼ੇ 'ਚ ਜੀ ਇਹ? ਕੇਜਰੀਵਾਲ ਦੀ ਐ ਅਰੇ ਕੇਜਰੀਵਾਲ ਦੀ ਐਸ਼ਪ੍ਰਸਤੀ ਤੇ
ਲੱਖਾਂ ਕਰੋੜ ਰੁਪਇਆ ਕਰਜ਼ਾ ਪੰਜਾਬ ਜੰਮੂ।
ਐਡਵਰਟਾਈਜ਼ਮੈਂਟ ਤੇ
ਐਡਵਰਟਾਈਜ਼ਮੈਂਟ ਤੇ ਹਜ਼ਾਰਾਂ ਕਰੋੜ ਰੁਪਏ ਦਾ ਖਰਚਾ ਸਾਲ 'ਚ ਕਰਦੇ ਨੇ। ਦਲਿਤ ਔਰ ਗਰੀਬ ਦਾ ਨਾਂ ਲੈਂਦੇ ਨੇ, ਉਹਨਾਂ ਲਈ ਅੱਠ ਸੌ ਕਰੋੜ ਰੁਪਏ ਨਹੀਂ ਰੱਖ ਸਕਦੇ ਸਾਲ ਦਾ? ਕਿਹੜੀ ਗਰੀਬੀ? ਕੇਵਲ ਇਹਨਾਂ ਨੇ ਇਹਨੂੰ ਜਰੀਆ ਬਣਾਇਆ ਦਾ ਸੀ ਭ੍ਰਸ਼ਟਾਚਾਰ ਦਾ। ਮੋਦੀ ਉਹ ਭ੍ਰਸ਼ਟਾਚਾਰ ਬੰਦ ਕਰਦਾ ਕਰਕੇ ਦਲਿਤ ਨੂੰ, ਮਜ਼ਦੂਰ ਨੂੰ, ਗਰੀਬ ਨੂੰ ਉਹਦਾ ਅਧਿਕਾਰ ਮਿਲੇ, ਇਸ ਕਰਕੇ ਇਹ 'ਚ ਪਰਿਵਰਤਨ ਲਿਆਂਦਾ ਔਰ ਪੂਰੇ ਦੇਸ਼ 'ਚ ਆਇਆ।
ਭਗਵੰਤ ਮਾਨ ਕਹਿੰਦਾ ਹੈ ਵੀ ਜਿਹੜੀ ਕੇਂਦਰ ਸਰਕਾਰ ਹੈ ਜੀ ਸਾਨੂੰ ਕੰਮ ਨਹੀਂ ਕਰਨ ਦੇ ਰਹੀ, ਇਹਦੇ ਬਾਰੇ ਜੀ।
ਉੱਥੋਂ ਮਿਲਣਾ
ਭਗਵੰਤ ਮਾਨ ਜੀ ਨੂੰ ਮੇਰਾ ਇੱਕ ਸਵਾਲ ਹੈ, ਜਦੋਂ ਸੱਤਾ 'ਚ ਆਉਣਾ ਸੀ ਲਲਕਾਰੇ ਮਾਰਦੇ ਸੀ ਕਿ ਜਿਹੜੀ ਸਰਕਾਰ ਹੈ ਉਹ ਸੱਤਾ ਛੱਡ ਦਿਓ, ਅਸੀਂ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ।
ਆ। ਬੰਦੇ ਬਾਅਦ ਚ ਆਏ ਨੇ, ਇਹਨਾਂ ਨੂੰ ਮਿਲਣਾ।
ਉਸ ਵੇਲੇ ਲਲਕਾਰੇ ਮਾਰਨ ਤੋਂ ਪਹਿਲਾਂ ਪੁੱਛਦਾ ਸੀ? ਹਰਿਆਣੇ 'ਚ ਮਿਲ ਰਹੀ ਹੈ ਨਾ, ਜਿਨ੍ਹਾਂ ਨੇ ਕੰਮ ਕਰਨ ਦੀ ਇੱਛਾ ਨਾ ਹੋਏ। ਭਗਵੰਤ ਨੂੰ ਜਦੋਂ ਦਿੱਲੀ ਦਾ ਨਾਂ ਲੈਂਦਾ ਨਾ, ਉਹ ਅਸਲ 'ਚ ਕੇਂਦਰ ਸਰਕਾਰ ਵੱਲੋਂ ਨਹੀਂ ਕਹਿੰਦਾ, ਉਹ ਕੇਜਰੀਵਾਲ ਵੱਲੋਂ ਕਹਿੰਦਾ, ਕਿਉਂਕਿ ਭਗਵੰਤ ਮਾਨ ਮਖੌਟਾ ਹੈ, ਅਸਲੀ ਸੁਪਰ ਸੀਐਮ ਕੇਜਰੀਵਾਲ ਹੈ। ਉਹ ਦਿੱਲੀ ਠੱਗਣ ਤੋਂ ਬਾਅਦ ਦਿੱਲੀ ਦੇ ਲੋਕਾਂ ਨੇ ਉਹਨੂੰ ਕੱਢਤਾ, ਹੁਣ ਪੰਜਾਬ ਠੱਗਣ ਆਇਆ ਉਹੀ ਸਾਰਾ ਟੋਲਾ।
ਕੀ ਸੰਦੇਸ਼ ਦੇਣਾ ਚਾਹੁੰਦੇ ਪੰਜਾਬ ਵਾਸੀਆਂ ਨੂੰ ਜੀ?
ਪੰਜਾਬ ਦੇ ਅੰਦਰ ਅਮਨ ਆਏ, ਸ਼ਾਂਤੀ ਆਏ, ਭਾਈਚਾਰਾ ਆਏ, ਵਿਕਾਸ ਆਏ, ਕਾਨੂੰਨ ਦਾ ਰਾਜ ਹੋਏ, ਨਸ਼ਾ ਮੁਕਤ ਪੰਜਾਬ ਅਗਰ ਕੋਈ ਬਣਾ ਸਕਦਾ ਹੈ ਤੇ ਬੀਜੇਪੀ ਬਣਾ ਸਕਦੀ ਹੈ।
ਠੀਕ ਹੈ ਜੀ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਨਰੇਗਾ ਦਾ ਜਿਹੜਾ ਨਾਮ ਹੈ ਉਹ ਬਦਲ ਕੇ ਜੀ ਰਾਮ ਜੀ ਰੱਖਿਆ ਗਿਆ ਹੈ। ਸੋ ਉਹਦੇ ਸਬੰਧ ਦੇ ਵਿੱਚ ਅੱਜ ਅਮ- ਜ- ਜ਼ਿਲ੍ਹਾ ਮਲੇਰਕੋਟਲਾ, ਹਲਕਾ ਅਮਰਗੜ੍ਹ ਦੇ ਵਿੱਚ ਇੱਕ ਵਿਸ਼ਾਲ ਜਿਹੜਾ ਪ੍ਰੋਗਰਾਮ ਹੈ ਉਹ ਰੱਖਿਆ ਗਿਆ ਸੀ, ਜਿਹਦੇ ਵਿੱਚ ਸਪੈਸ਼ਲੀ ਕਾਰਜਕਾਰੀ ਪ੍ਰਧਾਨ ਭਾਰਤੀ ਜਨਤਾ ਪਾਰਟੀ ਤੋਂ ਸ਼੍ਰੀ ਅਸ਼ਵਨੀ ਸ਼ਰਮਾ ਜੀ ਔਰ ਬਾਕੀ ਵੱਡੀ ਸਾਰੀ ਲੀਡਰਸ਼ਿਪ ਅੱਜ ਸਪੈਸ਼ਲੀ ਨਰੇਗਾ ਵਾਲੇ ਜਿਹੜੇ ਵਰਕਰ ਆ ਉਹਨਾਂ ਦੇ ਰੂਬਰੂ ਹੋਏ ਸੀ। ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਦੇਣ ਲਈ, ਕਿਉਂਕਿ ਇੱਕ ਨੈਰੇਟਿਵ ਫੈਲਾਇਆ ਜਾ ਰਿਹਾ ਹੈ ਕਿ ਨਰੇਗਾ ਨੂੰ ਬੰਦ ਕਰਤਾ ਹੈ, ਸੈਂਟਰ ਨੇ ਨਰੇਗਾ ਬੰਦ ਕਰਤੀ ਹੈ। ਸੋ ਇਹਦੇ ਲਈ ਦੱਸਣਾ ਚਾਹਾਂਗਾ ਜੀ, ਬਿਲਕੁਲ ਨਰੇਗਾ ਬੰਦ ਨਹੀਂ ਹੋਈ ਹੈ, ਸਿਰਫ ਉਹਦਾ ਨਾਮ ਬਦਲਿਆ ਗਿਆ ਹੈ। ਔਰ ਉਹਦੇ ਵਿੱਚ ਜਿਹੜੀਆਂ ਦਿਹਾੜੀਆਂ ਸੀ, ਪਹਿਲਾਂ ਸੌ ਦਿਹਾੜੀਆਂ ਮਿਲਦੀਆਂ ਸੀ, ਹੁਣ ਇੱਕ ਸੌ ਪੱਚੀ ਦਿਹਾੜੀਆਂ ਜਿਹੜੇ ਕਾਮੇ ਆ ਉਹਨਾਂ ਨੂੰ ਮਿਲਿਆ ਕਰਨਗੀਆਂ। ਔਰ ਸਿੱਧੇ ਤੌਰ ਤੇ ਜਿਹੜਾ ਪੈਸਾ ਉਹਦਾ ਉਹਨਾਂ ਦੇ ਅਕਾਊਂਟ 'ਚ ਆਏਗਾ। ਔਰ ਜਿਹੜੀ ਪੇਮੈਂਟ ਹੈ ਉਹ ਵੀ ਪਹਿਲਾਂ ਮਹੀਨੇ ਬਾਅਦ, ਕਦੇ ਦੋ ਮਹੀਨੇ ਬਾਅਦ ਆਉਂਦੀ ਸੀ, ਹੁਣ ਹਰ ਹਫਤੇ ਜਿਹੜਾ ਇਹ ਪੈਸਾ ਉਹ ਗਰੀਬਾਂ ਦੇ ਅਕਾਊਂਟਾਂ ਦੇ ਵਿੱਚ ਆਏਗਾ, ਆਇਆ ਕਰੇਗਾ। ਔਰ ਇਹ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਇੱਕ ਸਪੈਸ਼ਲੀ ਜਿਹੜਾ ਛੋਟਾ ਵਰਗ ਹੈ, ਕਾਮਾ ਵਰਗ ਹੈ, ਉਹਨਾਂ ਲਈ ਇਹ ਸਕੀਮ ਲਿਆਂਦੀ ਗਈ ਹੈ, ਕਿਉਂਕਿ ਮੋਦੀ ਜੀ ਦਾ ਨਾਅਰਾ ਹੈ ਸਭ ਦਾ ਸਾਥ ਸਭ ਦਾ ਵਿਕਾਸ। ਸੰਗਤ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਇੰਨੀ ਠੰਡ ਦੇ ਵਿੱਚ ਸਵੇਰੇ ਨਿਕਲੇ ਔਰ ਅੱਜ ਸਪੈਸ਼ਲੀ ਅੱਜ ਉਹਨਾਂ ਨੇ ਇਹ ਪ੍ਰੋਗਰਾਮ ਅਟੈਂਡ ਕੀਤਾ। ਸੋ ਸਾਰੀ ਸੰਗਤ ਦਾ, ਸਪੈਸ਼ਲੀ ਨਰੇਗਾ ਵਰਕਰ ਜਿਹੜੇ ਚੱਲ ਕੇ ਆਏ ਆ, ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।